ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਸੁਲਤਾਨ ਵਿੰਡ ਰੋਡ ਪੀਜਨ ਕਲੱਬ, ਜਿੱਦਾਂ ਕਿ ਵੀਰ ਜੀ ਹੁਣੀ ਸ਼ੀਲਡਾਂ ਬਣਾਉਂਦੇ ਨੇ, ਵਿੱਕੀ ਗੋਪੀ ਵੀਰ ਹੁਣੀ, ਠੀਕ ਹੈ ਜੀ, ਅੰਮ੍ਰਿਤ ਵੀਰ ਹੁਣੀ, ਹੈਪੀ ਵੀਰ ਜੀ ਹੁਣੀ, ਸਾਰੇ ਆਪਣੇ ਨਾਲ ਨੇ ਤੇ ਕਰਦੇ ਹਾਂ ਗੱਲਬਾਤ। ਦੋ ਹਜ਼ਾਰ ਛੱਬੀ ਦੀਆਂ ਸ਼ੀਲਡਾਂ ਅਨਾਉਂਸ ਕਰਨ ਲੱਗੇ ਨੇ ਵੀਰ ਜੀ ਹੁਣੀ, ਇੱਕ ਤਿੰਨ ਦਿਨਾਂ ਵਾਲੀ ਤੇ ਇੱਕ ਸਿੰਗਲ ਡੇ ਵਾਲੀ। ਜਿਹੜੀ ਜਿਹੜੀ ਵੀਰ ਜੀ ਹੁਣੀ ਸ਼ੀਲਡ ਅਨਾਉਂਸ ਕਰਨਗੇ, ਆਪਣੇ ਨਾਲ ਜੁੜੇ ਰਹੋ। ਜਿਹੜੇ ਜਿਹੜੀ ਐਂਟਰੀ ਆ, ਉਹ ਵੀ ਤੁਹਾਨੂੰ ਦੱਸਾਂਗੇ, ਕਿੰਨੀ ਕਿੰਨੀ ਐਂਟਰੀ ਆ ਤੇ ਕਿੰਨੇ ਕਿੰਨੇ ਪਰਿੰਦੇ ਉਡਾਏ ਜਾਣਗੇ ਤੇ ਕਿਹੜੇ ਕਿਹੜੇ ਪਰਿੰਦੇ ਉਡਾਏ ਜਾਣਗੇ ਤੇ ਇਲਾਕਾ ਕਿਹੜਾ ਕਿਹੜਾ ਹੋਏਗਾ, ਉਹ ਵੀ ਤੁਹਾਨੂੰ ਦੱਸਾਂਗੇ। ਆਓ ਲੈ ਚੱਲਦੇ ਹਾਂ ਵਿੱਕੀ ਵੀਰ ਜੀ ਹੁਣਾਂ ਦੇ ਕੋਲ ਤੇ ਵੀਰ ਹੁਣਾਂ ਨਾਲ ਕਰਦੇ ਹਾਂ ਜੀ ਗੱਲਬਾਤ। ਆ ਲੋ ਜੀ ਆਪਣੇ ਗੋਪੀ ਵੀਰ ਜੀ, ਸਤਿ ਸ਼੍ਰੀ ਅਕਾਲ ਗੋਪੀ ਵੀਰ ਜੀ। ਇੱਧਰ ਆਪਣੇ ਅੰਮ੍ਰਿਤ ਵੀਰ ਜੀ, ਸਤਿ ਸ਼੍ਰੀ ਅਕਾਲ ਅੰਮ੍ਰਿਤ ਵੀਰ ਜੀ। ਇੱਧਰ ਆਪਣੇ ਵਿੱਕੀ ਵੀਰ ਜੀ, ਸਤਿ ਸ਼੍ਰੀ ਅਕਾਲ ਵਿੱਕੀ ਵੀਰ ਜੀ। ਇੱਧਰ ਆਪਣੇ ਹੈਪੀ ਵੀਰ ਜੀ ਵੈਲਡਿੰਗ ਵਾਲੇ, ਸਤਿ ਸ਼੍ਰੀ ਅਕਾਲ ਹੈਪੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਲੋ ਜੀ, ਜਿੱਦਾਂ ਕਿ ਸਾਰੇ ਵੀਰ ਆਪਾਂ ਇਕੱਠੇ ਹੋਏ ਆ ਜੀ ਸੁਲਤਾਨ ਵਿੰਡ ਰੋਡ ਪੀਜਨ ਕਲੱਬ, ਠੀਕ ਹੈ ਜੀ। ਵਿੱਕੀ ਵੀਰ ਜੀ, ਹੋਰ ਜਿਹੜੇ ਆਪਣੇ ਵੀਰ ਨੇ ਸੰਜੋਗੀ ਵੀਰ, ਠੀਕ ਹੈ ਜੀ, ਜਿਹੜੇ ਆਪਣੇ ਨਾਲ ਜੁੜ
ਇੱਕ ਆਪਣੇ ਸ਼ਮਸ਼ੇਰ ਵੀਰ ਜੀ ਆਪਣੇ ਨਾਲ ਤੇ ਹੀਰੇ ਭਾਜੀ ਹੁਣੀ ਤੇ ਸੁੱਖੇ ਭਾਜੀ।
ਆ, ਠੀਕ ਹੈ ਜੀ। ਓਕੇ, ਠੀਕ ਹੈ ਜੀ।
ਕੁ- ਕੁਝ ਕਾਰਨਾਂ ਕਰਕੇ ਥੋੜਾ ਲੇਟ ਹੋ ਗਏ ਜੇ, ਪੁੱਜੇ ਨਹੀਂ।
ਆ ਠੀਕ ਹੋ ਗਿਆ ਜੀ।
ਹਾਂਜੀ।
ਤੇ ਵੀਰ ਜੀ, ਜਿਹੜੀ ਆਪਾਂ ਹੁਣ ਸ਼ੀਲਡ ਅਨਾਉਂਸ ਕਰਨ ਲੱਗੇ ਆ, ਇਹ ਕਿਹੜੇ ਐਤਵਾਰ ਦੀ ਸ਼ੀਲਡ ਅਨਾਉਂਸ ਕਰਾਂਗੇ ਜੀ?
ਇਹ ਵੀਰ ਜੀ ਵਿਸਾਖ ਦੇ ਪੰਜਵਾਂ ਐਤਵਾਰ ਆਵੇ ਜਾਂ ਚੌਥਾ, ਉਸ ਤੋਂ ਬਾਅਦ ਜਿਹੜਾ ਸੋਮਵਾਰ ਆਏਗਾ, ਸੋਮ, ਬੁੱਧ ਤੇ ਸ਼ੁੱਕਰ, ਡੱਕ ਬਾਈ ਡੱਕ ਚ ਤਿੰਨ ਦਿਨਾਂ ਵਾਲੀ ਉਡਾਵਾਂਗੇ ਭਾਜੀ ਐਤਕੀ।
ਆ ਠੀਕ ਹੈ ਜੀ। ਠੀਕ ਹੈ ਜੀ। ਤਿੰਨ ਦਿਨਾਂ ਵਾਲੀ ਸ਼ੀਲਡ ਵੀ ਉਡਾਈ ਜਾਏਗੀ।
ਹਾਂਜੀ, ਤੇ ਜੇਠ ਦਾ ਪਹਿਲਾ ਵੀ ਉਡਾਇਆ ਜਾਏਗਾ ਵਨ ਡੇ ਟੂਰਨਾਮੈਂਟ।
ਤੇ ਓਕੇ, ਠੀਕ ਹੈ ਜੀ। ਵਿਸਾਖ ਲਾਸਟ ਐਤਵਾਰ ਤੋਂ ਬਾਅਦ ਜਿਹੜਾ ਸੋਮਵਾਰ ਵੀ ਆਏਗਾ, ਉਹ ਸੋਮਵਾਰ, ਉਸ ਤੋਂ ਬਾਅਦ ਬੁੱਧਵਾਰ ਤੇ ਫਿਰ ਸ਼ੁੱਕਰਵਾਰ, ਜਿੱਦਾਂ ਡਾਰ ਬਣਦੀ ਆ ਉਦਾਂ ਹੀ ਜੀ।
ਹਾਂਜੀ ਹਾਂਜੀ ਹਾਂਜੀ, ਡੱਕ ਬਾਈ ਡੱਕ।
ਠੀਕ ਹੈ ਜੀ। ਤੇ ਇਹਦੀ ਐਂਟਰੀ ਫੀਸ ਕਿੰਨੀ ਹੋਏਗੀ ਭਾਜੀ?
ਇਕੱਤੀ ਸੌ ਰੁਪਈਆ ਭਾਜੀ।
ਇਕੱਤੀ ਸੌ ਰੁਪਈਆ, ਓਕੇ।
ਇਹਨਾਂ 'ਚ ਸੱਤ ਕਬੂਤਰ ਹੀ ਉੱਡਣਗੇ ਦੇਸੀ।
ਓਕੇ, ਠੀਕ ਹੈ ਜੀ।
ਅੱਠ ਕਬੂਤਰਾਂ ਨੂੰ ਭਾਜੀ ਲੱਗੇਗੀ ਮੋਹਰ, ਫਿਕਸ ਕਬੂਤਰ ਰਹਿਣਗੇ ਅੱਠ।
ਦੇਸੀ ਕਬੂਤਰ ਐਰਕੀ ਮਲਵਈ ਕੋਈ ਨਹੀਂ ਉੱਡੇਗਾ ਜੀ?
ਹਾਂ, ਜਰਦ ਅੱਖਾਂ ਵੀ ਵਿੱਚ ਬੈਨ ਹੈਗਾ ਜੀ।
ਜਰਦੱਖਾ ਕਾਲੀ ਅੱਖ ਦਾ ਭਾਜੀ?
ਕਾਲੀ ਅੱਖ ਵੀ ਬੈਨ।
ਕੋਈ ਰੰਗਦਾਰ ਕਬੂਤਰ ਵੀ ਹੋਵੇ ਜਿੱਦਾਂ?
ਇੱਕ ਹਰਾ ਕਬੂਤਰ, ਇੱਕ ਸੁਰਖਾ ਕਬੂਤਰ ਵੀ ਨਹੀਂ ਪਏਗਾ, ਭਾਵੇਂ ਕਿਸੇ ਦਾ ਦੇਸੀ ਹੋਵੇ।
ਓਕੇ, ਠੀਕ ਹੈ ਜੀ। ਆ ਲੋ ਜੀ, ਜਿਹੜੇ ਕਿਸੇ ਵੀਰ ਨੇ ਐਂਟਰੀ ਕਰਾਉਣੀ ਆ, ਆਪਣਾ ਹਰਿਆ ਕਬੂਤਰ ਤੇ ਸੁਰਖਾ ਕਬੂਤਰ ਨਾ ਹੋਵੇ ਤੇ ਖੱਟੀ ਕਾਲੀ ਅੱਖ ਵੀ ਬੈਨ ਜੀ, ਉਹ ਚਾਹੇ ਰੰਗਦਾਰੀ ਕਬੂਤਰ ਹੋਵੇ, ਠੀਕ ਹੈ ਭਾਜੀ?
ਬਿਲਕੁਲ ਸਹੀ ਗੱਲ, ਭਾਵੇਂ ਦੇਸੀ ਹੋਵੇ ਪਰਿੰਦਾ, ਆਪਾਂ ਮਤਲਬ ਨਹੀਂ, ਇਹ ਤਿੰਨ ਦਿਨਾਂ ਵਾਲੀ ਚ ਟੂਰਨਾਮੈਂਟ 'ਚ ਇਹ ਨਹੀਂ ਪਰਿੰਦੇ ਚੱਲਣਗੇ।
ਆ ਠੀਕ ਹੈ ਜੀ। ਤੇ ਜਿਹੜੀ ਸਿੰਗਲ ਡੇ ਉਸ ਦਿਨ ਚੱਲ ਸਕਦਾ?
ਹਾਂਜੀ, ਉਹਦੇ ਦੇਸੀ ਹੋਏਗਾ ਤੇ ਚੱਲੇਗਾ, ਉਹ 'ਚ ਵੀ ਸਾਰੇ ਦੇਸੀ।
ਖੱਟੀ ਕਾਲੀ ਅੱਖ,
ਹਾਂਜੀ,
ਹਾਂਜੀ, ਉਹ 'ਚ ਚੱਲੇਗਾ।
ਹਰਿਆ ਤੇ ਉਹਦੇ ਚ ਲਾਖਾ ਉਹਦੇ ਚ ਜਿੱਦਾਂ ਤੁਸੀਂ ਕਿਹਾ ਵਾ ਦੂਜਾ ਦੇਸੀ ਹੋਏਗਾ ਤੇ ਓਕੇ,
ਨਹੀਂ ਦੇਸੀ ਹੋਏਗਾ ਚੱਲੇਗਾ ਵੀਰ ਜੀ।
ਉਹ 'ਚ ਸਾਰੇ ਚੱਲਣਗੇ, ਤਿੰਨ ਦਿਨਾਂ ਵਾਲੀ 'ਚ ਨਹੀਂ ਚੱਲਣਗੇ।
ਤਿੰਨ ਦਿਨਾਂ ਵਾਲੀ ਚ ਨਹੀਂ ਚੱਲੇਗਾ, ਠੀਕ ਹੈ ਜੀ।
ਹਾਂਜੀ ਹਾਂਜੀ।
ਅੰਮ੍ਰਿਤ ਵੀਰ ਜੀ ਨੇ ਵੀ ਕਹਿ ਤਾ ਵਾ ਤੇ ਇੱਧਰ ਸਾਰੇ ਵੀਰਾਂ ਦੀ ਸਹਿਮਤੀ ਦੇ ਨਾਲ, ਠੀਕ ਹੈ ਹੈਪੀ ਵੀਰ ਜੀ?
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਜਿੱਦਾਂ ਕਿ ਦੱਸਤਾ ਵਾ ਵੀਰ ਜੀ ਹੁਣਾਂ ਨੇ, ਐਂਟਰੀ ਫੀਸ ਉਹਦੀ ਇਕੱਤੀ ਸੌ ਰੁਪਇਆ ਹੋਏਗੀ। ਤੇ ਏਰੀਆ ਭਾਜੀ ਆਪਾਂ ਕਿੱਥੋਂ ਕਿੱਥੋਂ ਤੱਕ ਲਵਾਂਗੇ ਜੀ?
ਜਿਸ ਤਰ੍ਹਾਂ ਵੀਰ ਜੀ ਅੱਗੇ ਵੀ ਆਪਾਂ ਸੁਲਤਾਨ ਵਿੰਡ ਰੋਡ, ਅੰਦਰ ਵਾਲਾ ਬਾਜ਼ਾਰ ਹੋ ਜੇ, ਇੱਧਰੋਂ ਨਿਊ ਅੰਮ੍ਰਿਤਸਰ ਤੱਕਰ, ਤੇ ਇੱਕ ਗਰਵਾਲੀ ਐਰਕੀ ਪਿੰਡ ਨਾਲ ਸ਼ਾਮਲ ਕਰਾਂਗੇ।
ਹਾਂਜੀ, ਬਿਲਕੁਲ ਜੀ, ਓਕੇ। ਗਰਵਾਲੀ ਪਿੰਡ ਐਡ ਕੀਤਾ, ਠੀਕ ਹੈ ਜੀ।
ਹਾਂਜੀ ਹਾਂਜੀ।
ਗਰਵਾਲੀ ਪਿੰਡ ਤੋਂ ਵੀ ਆਪਾਂ ਛੱਤਾਂ ਲਵਾਂਗੇ ਯਾਰ।
ਤੇ ਇੱਧਰੋਂ ਹਾਂਜੀ ਹਾਂਜੀ, ਕੁਝ ਵੀਰ ਆਪਣੇ ਉੱਥੇ ਵੀ ਹੈਗੇ ਆ।
ਓਕੇ।
ਤੇ ਅਰਜਨ ਨਗਰ ਜਿਸ ਤਰ੍ਹਾਂ ਆਪਾਂ
ਤਰਨਤਾਰਨ ਰੋਡ, ਢੋਲੀ ਮਹੱਲਾ।
ਅਰਜਨ ਨਗਰ, ਦਾਣਾ ਮੰਡੀ ਤੋਂ ਉਰੇ, ਫਾਟਕ ਤੋਂ ਉਰੇ ਉਰੇ ਵੀ ਕੋਈ ਵੀ ਛੱਤ ਹੋਵੇ ਜਿੱਦਾਂ ਪਹਿਲਾਂ ਜਿੱਦਾਂ ਵੀ ਕਵਰ ਹੁੰਦਾ ਵਾ ਜੀ।
ਤਰਨਤਾਰਨ ਰੋਡ। ਹਾਂਜੀ ਹਾਂਜੀ, ਪਿੱਛੇ ਪਿੱਛੇ ਜਿਸ ਤਰ੍ਹਾਂ ਪਹਿਲਾਂ ਵੀ, ਹਾਂਜੀ, ਜਿਹੜਾ ਕਰਦੇ ਆ ਏਰੀਆ ਬਸ ਓਨਾ ਹੀ। ਹਾਂਜੀ ਹਾਂਜੀ, ਸਿਰਫ ਇਹਦੇ ਚ ਐਡ ਕੀਤਾ ਤੇ ਗਰਵਾਲੀ ਪਿੰਡ ਨੂੰ ਐਡ ਕੀਤਾ।
ਲਓ ਜੀ, ਠੀਕ ਹੋ ਗਿਆ ਜੀ। ਜਿੱਦਾਂ ਕਿ ਵੀਰ ਜੀ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ ਵੀ ਜਿਹੜਾ ਜਿਹੜਾ ਏਰੀਆ ਕਵਰ ਕਰਨਾ ਵਾ, ਠੀਕ ਹੈ ਜੀ। ਤੇ ਗਰਵਾਲੀ ਪਿੰਡ ਐਡ ਹੋਇਆ ਜੀ ਨਿਊ। ਤੇ ਗਰਵਾਲੀ ਵਾਲੇ ਵੀਰ ਵੀ ਵੱਧ ਤੋਂ ਵੱਧ ਤਿਆਰੀ ਰੱਖਿਓ ਜੀ, ਆਪਣੇ ਪਰਿੰਦੇ ਬਣਾਓ ਤੇ ਵੱਧ ਤੋਂ ਵੱਧ ਸ਼ੌਂਕ ਕਰੋ, ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਕੋਲ ਚੰਗੇ ਚੰਗੇ ਪਰਿੰਦੇ ਬਣ ਹੀ ਗਏ ਨੇ ਤੇ ਵੱਧ ਤੋਂ ਵੱਧ ਸ਼ੌਂਕ ਆਪਣਾ ਦੇਸੀ ਕਬੂਤਰਾਂ ਦਾ ਹੀ ਹੋਏਗਾ ਜੀ, ਹਾਈ ਫਲੈਰ ਜਿਹਨੂੰ ਆਪਾਂ ਬੋਲ ਦਈਦਾ ਵਾ, ਠੀਕ ਹੈ ਜੀ। ਤੇ ਜਿਹੜੀ ਦੂਸਰੀ ਸ਼ੀਲਡ ਆ ਭਾਜੀ, ਜਿਹੜੀ ਆਪਣੀ ਜੇਠ ਦੇ ਪਹਿਲੇ ਐਤਵਾਰ ਉਡਾਈ ਜਾਏਗੀ।
ਹਾਂਜੀ, ਉਹਦੀ ਜਿਸ ਤਰ੍ਹਾਂ ਪੰਦਰਾਂ ਸੌ ਰੁਪਏ ਐਂਟਰੀ ਚੱਲਦੀ ਵੀਰ ਜੀ, ਉਹੋ ਹੀ ਚੱਲੇਗੀ।
ਓਕੇ,
ਉਹਦੇ 'ਚ ਪਹਿਲਾਂ ਇੱਕ ਮਲਵਈ ਰੱਖੀਦਾ ਸੀ, ਪਰ ਇਸ ਵਾਰ ਕੋਈ ਨਹੀਂ, ਇਸ ਵਾਰ ਮਤਲਬ ਸਾਰੇ ਦੇਸੀ ਪਰਿੰਦੇ ਚੱਲਣ।
ਇਹ ਠੀਕ ਹੈ ਜੀ, ਦੇਸੀ ਪਰਿੰਦੇ ਹੀ ਉੱਡਣਗੇ,
ਹਾਂਜੀ,
ਸੱਤ
ਠੀਕ ਹੈ ਜੀ,
ਸੱਤ ਪਰਿੰਦੇ ਉੱਡਣਗੇ, ਪਹਿਲਾਂ ਛੇ ਹੁੰਦੇ ਸੀ।
ਪਰਿੰਦੇ ਉੱਡਣਗੇ।
ਠੀਕ ਹੋ ਗਿਆ ਜੀ। ਤਿੰਨ ਦਿਨਾਂ ਵਾਲੀ 'ਚ ਇਕੱਤੀ ਸੌ ਰੁਪਏ ਐਂਟਰੀ ਤੇ ਜੇਠ ਦੇ ਪਹਿਲੇ ਐਤਵਾਰ ਆ ਜੋ ਉਹਦੇ ਵਿੱਚ ਪੰਦਰਾਂ ਸੌ ਰੁਪਏ ਐਂਟਰੀ ਤੇ ਉਹਦੇ ਵਿੱਚ ਦੇਸੀ ਪਰਿੰਦੇ ਹੀ ਉਡਾਏ ਜਾਣਗੇ ਸਾਰੇ ਦੇ ਸਾਰੇ ਹੀ, ਠੀਕ ਹੈ ਵੀਰ ਜੀ।
ਤਿੰਨ ਦਿਨਾਂ ਵਿੱਚ ਕੋਈ ਤਿੰਨ ਦਿਨ ਹਿੱਟ ਦੇ ਵੀ ਦਿੱਤੀ ਜਾਏਗੀ ਤੇ ਨਾਲ ਤਿੰਨ ਤਿੰਨ ਪਰ ਦਾ ਬੱਚਾ ਵੀ ਦਿੱਤਾ ਜਾਏਗਾ।
ਤਿੰਨ ਪਰ ਦਾ ਬੱਚਾ, ਠੀਕ ਹੈ ਜੀ।
ਹਾਂਜੀ, ਤਿੰਨੇ ਦਿਨ।
ਤਿੰਨ ਪਰ ਦੇ ਬੱਚੇ ਦਾ ਨਾਮ ਹੋਏਗਾ ਤੇ ਹਿੱਟ ਦਾ ਨਾਮ ਹੋਏਗਾ।
ਹਾਂਜੀ ਹਾਂਜੀ। ਜਿਹੜਾ ਤਿੰਨ ਅਹ ਜਿਹੜਾ ਹਿੱਟ ਦਾ ਵਾ, ਉਹ ਆਪਣਾ ਵੀਰ ਹੈਗਾ, ਸੰਨੀ ਵੀਰ ਹੈਗਾ ਕਵੈਤ ਤੋਂ।
ਓਕੇ,
ਉਹ ਤਿੰਨ ਦਿਨਾਂ ਹਿੱਟ ਨੂੰ ਡੇਲੀ ਦਾ ਹਜ਼ਾਰ ਰੁਪਇਆ ਦੇਗਾ ਜੀ।
ਬੱਚੇ ਨੂੰ, ਹਿੱਟ ਕਬੂਤਰ ਨੂੰ, ਠੀਕ ਹੈ ਜੀ।
ਅ, ਨਹੀਂ, ਅ, ਹਿੱਟ ਕਬੂਤਰ। ਹਾਂਜੀ
ਤੇ ਜਿਹੜੀ ਹਾਂਜੀ ਵਿੱਕੀ ਵੀਰ ਜੀ, ਗੋਪੀ ਵੀਰ ਜੀ, ਜਿੱਦਾਂ ਕਿ ਤਿੰਨ ਨਾਮ ਫਸਟ, ਸੈਕਿੰਡ, ਥਰਡ
ਹਾਂਜੀ
ਹਾਂਜੀ ਹਾਂਜੀ
ਪਲੱਸ ਬਹਾਦਰ ਕਬੂਤਰ ਤੇ ਪਲੱਸ ਬਹਾਦਰ ਬੱਚਾ, ਸ਼ੀਲਡ ਦਿੱਤੀ ਜਾਏਗੀ ਉਹਨਾਂ ਨੂੰ ਵੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਜੋ ਵੀ ਇਨਾਮ ਹੋਣਗੇ, ਪ੍ਰਾਈਜ਼ ਹੋਣਗੇ, ਜਿੰਨੇ ਵੀ ਪੈਸੇ ਮੌਕੇ 'ਤੇ ਆਪਾਂ ਦੱਸਾਂਗੇ, ਠੀਕ ਹੈ ਜੀ।
ਉਹ ਅਸੀਂ ਮੌਕੇ 'ਤੇ ਜਿਸ ਤਰ੍ਹਾਂ, ਹਾਂਜੀ, ਦੱਸ ਦਾਂਗੇ।
ਤੇ ਬਾਕੀ ਹੋਰ ਕੋਈ ਗੱਲਬਾਤ ਆਪਾਂ ਲੋ ਜੀ, ਇੱਕ ਡੇ ਰੱਖਿਆ ਜਾਏਗਾ, ਠੀਕ ਹੈ ਜੀ, ਦਿਨ, ਉਸ ਦਿਨ ਸਾਰਾ ਪੋਸਟਰ ਬਣਾ ਕੇ ਤੇ ਲਾ ਦਿੱਤਾ ਜਾਏਗਾ ਜੀ ਗਰੁੱਪਾਂ ਦੇ ਵਿੱਚ। ਜਿਹੜਾ ਆਪਣਾ ਸੁਲਤਾਨ ਵਿੰਡ ਰੋਡ ਪੀਜਨ ਕਲੱਬ ਆਪਣਾ ਗਰੁੱਪ ਆ, ਉਹਦੇ ਵਿੱਚ ਲਾ ਦਿੱਤਾ ਜਾਏਗਾ ਤੇ ਉਹਦੇ ਵਿੱਚ ਸਾਰਿਆਂ ਨੂੰ ਸ਼ੇਅਰ ਹੋ ਹੀ ਜਾਂਦਾ ਵਾ ਜੀ।
ਹਾਂਜੀ
ਜਿਹੜੇ ਜਿਹੜੇ ਆਪਣੇ ਜੀ ਹੋਣਗੇ, ਐਂਟਰੀਆਂ ਕਰਾਈਆਂ ਹੋਣਗੀਆਂ, ਉਹ ਸਾਰੇ ਜੀਆਂ ਤੱਕ ਪਹੁੰਚ ਜਾਏਗਾ ਜੀ ਪੋਸਟਰ, ਠੀਕ ਹੈ ਜੀ। ਠੀਕ ਹੋ ਗਿਆ ਅੰਮ੍ਰਿਤ ਵੀਰ ਜੀ, ਇੱਦਾਂ ਹੀ ਹੈ ਜੀ।
ਹਾਂਜੀ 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 ਹਾਂਜੀ।
ਤੇ ਉਹਦੇ ਵਿੱਚ ਦੱਸੇ ਜਾਣਗੇ ਬਾਕੀ। ਤੇ ਜਿੰਨੇ ਕਬੂਤਰ ਬਾਹਰ ਕੱਢਣੇ ਨੇ ਤੇ ਬਾਹਰ ਕੱਢਣੇ ਕਬੂਤਰ ਵੀ ਲਾਜ਼ਮੀ ਨੇ ਤੇ ਉਹਦੀ ਵੀਡੀਓ ਵੀ ਪੈਣੀ ਚਾਹੀਦੀ ਆ, ਜੋ ਕਿ ਆਪਣੀ ਵੀਰਾਂ ਨੇ ਸੁਲਤਾਨ ਵਿੰਡ ਰੋਡ ਪੀਜਨ ਕਲੱਬ, ਠੀਕ ਹੈ ਜੀ, ਇਹ ਸਾਰੇ ਵੀਰਾਂ ਨੇ ਜੋ ਵੀ ਡਿਸੀਜਨ ਲਿਆ ਵਾ ਉਹਦੇ ਨਾਲ ਹੀ ਆਪਾਂ ਸਹਿਮਤੀ ਦੇ ਨਾਲ ਹੀ ਤੁਰਾਂਗੇ। ਤੇ ਜਿਹੜੇ ਜਿਹੜੇ ਵੀਰ ਵੀ ਐਂਟਰੀ ਕਰਾਉਣਗੇ, ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ, ਠੀਕ ਹੈ ਜੀ, ਤੇ ਕੀਤਾ ਜਾਵੇ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਾਰੇ ਵੀਰਾਂ ਨੂੰ ਜੀ। ਵੀਰ ਜੀ, ਇੱਕ ਜਿਸ ਤਰ੍ਹਾਂ ਕਿ ਆਪਾਂ ਅੱਜ ਮੀਟਿੰਗ ਰੱਖੀ ਸੀ ਜਿਹੜੀ ਸ਼ੀਲਡ ਵਾਸਤੇ, ਤੇ ਉਹਨਾਂ 'ਚ ਸਾਡਾ ਇੱਕ ਵੀਰ ਜਿਹੜੇ ਨਿੰਦਰ ਉਸਤਾਦ ਜੀ, ਉਹਨਾਂ ਦਾ ਸਾਡਾ ਬਹੁਤ ਸਹਿਯੋਗ ਆ ਸਾਨੂੰ, ਮਤਲਬ ਕਿ ਸ਼ੀਲਡਾਂ 'ਚ ਹਰ ਵਾਰੀ ਉਹ ਸਹਿਯੋਗ ਦਿੰਦੇ ਹਨ ਤੇ ਇਸ ਵਾਰ ਵੀ ਤਿੰਨ ਦਿਨਾਂ ਵਾਲੀ 'ਚ ਵੀ ਉਹ ਸਹਿਯੋਗ ਦੇਣਗੇ। ਉਹਨਾਂ ਦੀ ਰਹਿਨੁਮਾਈ ਹੇਠ ਆਪਾਂ ਇਹ ਸ਼ੀਲਡ ਇੱਕ ਵਧੀਆ ਤਰੀਕੇ ਨਾਲ ਸ਼ੌਂਕ ਕਰਾਵਾਂਗੇ ਤੇ ਉਹ ਆਪਣੇ ਨਾਲ ਬਹੁਤ ਸਹਿਯੋਗ ਦਿੰਦੇ ਆਪਾਂ ਨੂੰ।